ਰੋਪੜ ਤੋਂ ਦੁਰਾਹੇ ਤੱਕ ਸਰਹੰਦ ਨਹਿਰ ਨੂੰ ਪੱਕੀ ਕਰਨ ਦਾ ਮਾਮਲਾ ਦੁਬਾਰਾ ਭਖ ਚੁੱਕਿਆ ਹੈ ਤੇ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਖੰਨਾ ਨਵਾਂਸ਼ਹਿਰ ਰੋਡ ਤੇ ਗੜੀ ਪੁਲ ਤੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਕੁਝ ਦਿਨ ਪਹਿਲਾਂ ਅਸੀਂ ਨਹਿਰ ਪੱਕੀ ਕਰਨ ਦੇ ਵਿਰੋਧ ਦੇ ਵਿੱਚ ਧਰਨਾ ਲਗਾਇਆ ਸੀ ਅਤੇ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦੇ ਕੀਤੇ ਸਨ ਕਿ ਨਹਿਰ ਵਿੱਚੋਂ ਮਿੱਟੀ ਕੱਢ ਕੇ ਦੁਬਾਰਾ ਨਹਿਰ ਵਿੱਚ ਹੀ ਪਾਈ ਜਾਵੇਗੀ ਅਤੇ ਵੇਚੀ ਨਹੀਂ ਜਾਵੇਗੀ ਤੇ ਨਾ ਹੀ ਦਰਖਤ ਕੱਟੇ ਜਾਣਗੇ। ਪਰ ਕੁਝ ਕਿਸਾਨ ਨੇਤਾਵਾਂ ਦੇ ਵੱਲੋਂ 2 ਦਿਨ ਪਹਿਲਾਂ ਜਦੋਂ ਅਚਾਨਕ ਮੌਕਾ ਦੇਖਿਆ ਗਿਆ ਤਾਂ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਨਾਲ ਵਾਅਦਾ ਖਿਲਾਫੀ ਕੀਤੀ ਗਈ, ਜਿਸ ਦੇ ਰੋਸ ਵਜੋਂ ਅੱਜ ਗੜੀ ਪੁਲ ਤੇ ਸੜਕ ਜਾਮ ਕਰਕੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾ ਦਿੱਤਾ ਗਿਆ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੇ ਵਾਅਦਾ ਖਿਲਾਫੀ ਕਰਕੇ ਬਹੁਤ ਨਿੰਦਣਯੋਗ ਕੰਮ ਕੀਤਾ ਹੈ।
ਨਹੀਂ, ਉਹਦੇ ਨਾ ਕੁਝ ਜਗ੍ਹਾ ਦੇ ਉੱਤੇ ਕੋਈ ਮਿੱਟੀ ਪੱਟੀ ਗਈ ਹੈ, ਰਾਈਟ ਸਾਈਡ ਦੇ ਉੱਤੇ ਪੱਟੀ ਗਈ ਹੈ। ਉਹਦੇ ਜਿਹੜੀ ਅਸੀਂ ਸਮਝੌਤੇ ਦੇ ਨਾਲ ਖੜੇ ਆ, ਹਮੇਸ਼ਾ ਜਿਹੜਾ ਸਮਝੌਤਾ ਕੀਤਾ ਗਿਆ ਉਹਦੇ ਨਾਲ 100% ਖੜਾਂਗੇ, ਇਹ ਨਹੀਂ ਹੈ। ਤੇ ਉਹਦੇ ਵਿੱਚ ਜਿਹੜੇ ਕਿੱਥੇ ਕੰਢੇ, ਜਿਹੜੇ ਕੰਢੇ ਦੇ ਉੱਤੇ ਮਿੱਟੀ ਪੱਟੀ ਗਈ ਹੈ ਜਾਂ ਕੋਈ ਵੱਧ ਓਵਰ ਕਟਿੰਗ ਕਰ ਲਈ ਹੈ, ਠੀਕ ਹੈ, ਉਹ ਕੋਈ ਮਾੜੀ ਮਨਸ਼ਾ ਨਾਲ ਚਾਹੇ ਨਾ ਕੀਤੀ ਹੋਵੇ, ਪਰ ਉਹਦੇ ਤੇ ਅਸੀਂ ਐਕਸ਼ਨ ਜ਼ਰੂਰ ਲੈ ਲਿਆ ਕਿ ਵੀ ਜਿਹੜੀ ਵੀ ਉਹਨੇ ਕੋਈ ਆਪਣੀ ਕੀ ਉਹਨੂੰ ਕਹਿੰਦੇ ਆ ਲਾਪਰਵਾਹੀ ਕੀਤੀ ਹੈ ਸਟਾਫ ਦੇ ਮੈਂਬਰਾਂ ਨੇ, ਉਹਨਾਂ ਦੇ ਅਸੀਂ ਐਕਸ਼ਨ ਲੈ ਕੇ ਉਹਨਾਂ ਨੂੰ ਸਸਪੈਂਡ ਕੀਤਾ।
ਸਰ, ਜਿਹੜੇ ਅਫਸਰ ਸਸਪੈਂਡ ਕੀਤੇ ਗਏ ਨੇ, ਕੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਮਝੌਤਾ ਹੋਇਆ ਹੋਇਆ, ਫਿਰ ਵੀ ਉਹਨਾਂ ਨੇ ਅਣਗਹਿਲੀ ਕੀਤੀ ਹੈ, ਤੁਸੀਂ
ਉਹ ਮੇਬੀ ਇਹ ਵੀ ਹੋ ਸਕਦਾ ਨਾ ਵੀ ਉੱਥੇ ਨਾ ਉਹ ਰਾਤ ਦਾ ਟਾਈਮ ਸੀਗਾ, ਕਿਤੇ ਉਹ ਕਰਕੇ ਚਲੇ ਗਿਆ ਹੋਵੇ, ਠੀਕ ਹੈ, ਰਾਤ ਨੂੰ ਕਈ ਵਾਰੀ ਨਹੀਂ ਬੰਦਾ ਹੁੰਦਾ। ਪਰ ਉਹਨਾਂ ਨੂੰ
ਤੁਹਾਡੇ ਵੱਲੋਂ ਜਿਹੜੇ ਆਰਡਰ ਨੇ ਮਿੱਟੀ ਪੁੱਟਣ ਦੇ, ਕਿੰਨੇ ਕਿੰਨੇ ਫੁੱਟ ਦੇ ਨੇ? ਕਿਉਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਉਹ 25-25 ਫੁੱਟ ਤੱਕ ਜਿਹੜਾ ਰੋਡ ਦੇ ਨਾਲ ਤੱਕ ਪਹੁੰਚ ਗਏ ਨੇ।
ਸਾਡੇ ਲਈ ਨਹੀਂ, ਜਿਹੜੇ ਸਾਡੇ ਕੋਲੇ ਲਾਈਨ ਲਾਈ ਹੋਈ ਹੈ ਨਾ, ਉਹ ਉਹਦੇ ਵਿੱਚ ਸਾਡੀ ਪਾਈ ਹੋਈ ਹੈ ਐਜ਼ ਪਰ ਸੈਕਸ਼ਨ ਦੇ ਮੁਤਾਬਕ ਨਾ ਰੋਡ ਦੇ ਨਾਲ ਨਹੀਂ ਹੁੰਦਾ, ਉਹਦੀ ਸੈਂਟਰ ਲਾਈਨ ਤੋਂ ਹੁੰਦਾ ਹੈ। ਜਿਹੜੀ ਨਹਿਰ ਦੀ ਸੈਂਟਰ ਲਾਈਨ ਹੈ ਨਾ, ਉਹਦੇ ਆਲੇ ਦੁਆਲੇ ਹੁੰਦਾ ਵੀ ਕਿੱਥੇ ਕਿੱਥੇ ਤੱਕ ਅਸੀਂ ਲੈ ਕੇ ਜਾਣੀ ਹੈ, ਠੀਕ ਹੈ। ਉਹ ਨਹੀਂ, ਨਹਿਰ ਦੀ ਸੈਂਟਰ ਲਾਈਨ ਤੋਂ ਜ਼ਿਆਦਾ ਹੁੰਦਾ ਨਾ, ਤੇ ਜਿਹੜਾ ਉਸ ਹਿਸਾਬ ਨਾਲ ਉਹਨਾਂ ਨੇ ਕੀਤਾ ਹੋਇਆ। ਬਾਕੀ ਅਸੀਂ ਮੌਕਾ ਦੇਖਣਾ ਹੈ, ਮੌਕੇ ਦੇਖ ਕੇ ਜੇ ਸਾਨੂੰ ਲੱਗੂਗਾ ਇੱਥੇ, ਅਸੀਂ ਉਹਦਾ ਐਕਸ਼ਨ।
ਮਿੱਟੀ ਸਰ ਵੇਚੀ ਗਈ ਸੀਗੀ ਉਹ ਕਿਵੇਂ ਜਿਹੜੀ ਉੱਥੋਂ ਪੱਟ ਹੋਈ ਹੈ?
ਨਹੀਂ, ਮਿੱਟੀ ਵੇਚੀ ਨਹੀਂ ਗਈ ਸੀ। ਐਕਚੁਅਲੀ ਜਿਹੜੇ ਮੇਰੇ ਕੋਲ ਰਿਪੋਰਟ ਆਈ ਹੈ ਨਾ, ਉਹ ਤਾਂ ਉਹਨੇ ਬੰਨ ਇੱਕ ਅੱਗੇ ਬਣਾ ਕੇ ਨਾ ਪਾਣੀ ਕੱਢਣਾ ਸੀਗਾ, ਉਹਦੇ ਤੇ ਸੀਗਾ। ਪਰ ਕੁਝ ਲੋਕਾਂ ਨੇ ਕਿਹਾ ਕਿ ਵੀ ਇਹਦੇ ਵਿੱਚ ਇੱਕ ਦੋ ਟਰਾਲੀਆਂ ਫੜੀਆਂ ਵੀ ਗਈਆਂ ਨੇ, ਪਰ ਜੇ ਉਹ ਸੱਚੀਆਂ ਹੋਈਆਂ then we will take action.
ਦਰਖਤਾਂ ਦੀ ਗੱਲ ਕਰੀਏ ਤੇ ਦਰਖਤ ਪੱਟਣ ਦੀ ਮਨਜ਼ੂਰੀ ਹੈਗੀ?
ਦਰਖਤ ਦੀਆਂ ਨਾ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ, ਦਰਖਤ ਦੀਆਂ ਨਾ ਪਾਣੀ ਚੱਲਣ ਦੇ ਨਾਲ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਨਿਕਲੀਆਂ ਹੋਈਆਂ ਨੇ ਕਾਫੀ ਜਗ੍ਹਾ ਤੇ, ਹੁਣ ਵੀ ਤੁਸੀਂ ਦੇਖਦੇ ਹੋ ਨਿਕਲੀਆਂ ਹੋਈਆਂ ਨੇ ਜਾਂ ਕੋਈ ਡਿੱਗੇ ਵੀ ਪਏ ਨੇ ਇਹਦੇ ਵਿੱਚ, ਠੀਕ ਹੈ। ਜੇ ਕੋਈ ਇਹੋ ਜਿਹੀ ਨਿਗਾਹ ਦੇ ਵਿੱਚ ਆਉਂਦਾ ਵੀ ਦਰਖਤ ਤੋੜਿਆ ਗਿਆ ਜਾਂ ਸੁੱਟਿਆ ਗਿਆ।
ਸਰ, ਮਨਜ਼ੂਰੀ ਹੈ ਜਾਂ ਨਹੀਂ ਹੈ?
ਨਹੀਂ, ਅਸੀਂ ਦਰਖਤ ਕੋਈ ਸਿੱਟਣ ਦੀ ਮਨਜ਼ੂਰੀ, ਅਸੀਂ ਨਾ ਹੀ ਸਿੱਟਣ ਦੀ ਕੋਈ ਮਨਸ਼ਾ ਸਾਡੀ, ਨਾ ਹੀ ਅਸੀਂ ਸਿੱਟਣਾ ਹੈ। ਜੇ ਕੋਈ ਇਹ ਅਸੀਂ ਦੇਖ ਦੇਖ ਕੇ ਵੀ ਕਿੱਥੇ ਡਿੱਗਿਆ ਹੋਇਆ ਤੇ ਅਸੀਂ ਉਹਦੇ
ਇਸ ਦਾ ਇਸ ਦਾ ਮਤਲਬ ਇਹ ਆ ਵੀ ਤੁਸੀਂ ਜਿਹੜੀ ਦਰਖਤ ਪੱਟਣ ਦੀ ਮਨਜ਼ੂਰੀ ਤੁਹਾਡੇ ਕੋਲ ਹੈ ਨਹੀਂ?
ਅਸੀਂ ਅਸੀਂ ਦਰਖਤ ਵੱਢਣ ਦਾ ਇਹ ਰੀਚ ਦੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ ਵੀ ਮਨਸ਼ਾ ਨਹੀਂ ਹੈ ਵੀ ਅਸੀਂ ਵੀ ਦਰਖਤ ਦੇ ਵਿੱਚ ਵੱਢਣਾ ਹੈ।
ਪਰ ਫਿਰ ਵੀ ਦਰਖਤ ਜਿਹੜੇ ਪੱਟੇ ਗਏ।
ਜੇ ਕੋਈ ਕਿਸੇ ਨੇ ਵੱਢਿਆ ਗਿਆ, ਦੇਖ ਸਕਦੇ ਹੋ, ਉਹ ਦੇਖੋ ਸਾਹਮਣੇ ਜਿਹੜਾ, ਉਹ ਦੇਖੋ ਜਿਹੜਾ
ਨਵੇਂ ਤੇ ਪੁਰਾਣੇ ਦਾ ਫਰਕ ਹੁੰਦਾ ਭਾਜੀ।
ਉਹ ਸਾਹਮਣੇ ਦੇਖੋ ਨਾ।
ਤੁਹਾਨੂੰ ਵੀ ਦਿਖਦੇ ਨੇ ਤੇ ਉੱਥੇ ਮੌਕੇ ਦੀਆਂ ਤਸਵੀਰਾਂ ਵੀ ਬਿਆਨ ਕਰ ਰਹੀਆਂ ਨੇ।
ਅਸੀਂ ਬਾਕੀ ਉਹਦਾ ਮੌਕਾ ਦੇਖ ਕੇ ਜੇ ਕੋਈ ਇਹੋ ਜਿਹਾ ਸਾਨੂੰ ਲਿਖਿਆ, ਅਸੀਂ ਤੇ will take action against, ਜਿਹਨੇ ਵੀ ਡਿੱਗਿਆ ਚਾਹੇ ਉਹਦੇ ਅਗੇਂਸਟ ਉਹ ਵੀ ਅਸੀਂ ਐਕਸ਼ਨ ਲਵਾਂਗੇ।